ਪੰਜਾਬ 'ਚ ਚਰਚਾ ਤਾਂ ਜੀ ਨਵੀਂ ਖੇਤੀ ਨੀਤੀ ਦੀ ਖੂਬ ਹੋ ਰਹੀ ਹੈ। ਨਵੀਂ ਖੇਤੀ ਨੀਤੀ ਖਰੜਾ ਜਨਤਕ ਹੋ ਗਿਆ। ਚੰਡੀਗੜ੍ਹ ਦੇ ਵਿੱਚ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ, ਖਾਸ ਕਰ ਉਗਰਾਹਾਂ ਜਥੇਬੰਦੀ ਵੱਲੋਂ ਮਾਨਸੂਨ ਸੈਸ਼ਨ ਦੌਰਾਨ ਧਰਨਾ ਲਾਇਆ ਗਿਆ। ਧਰਨੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਬੁਲਾਇਆ, ਭਰੋਸਾ ਦਿੱਤਾ ਕਿ 30 ਸਤੰਬਰ ਤੱਕ ਅਸੀਂ ਖਰੜਾ ਜਾਰੀ ਕਰ ਦਾਂਗੇ, ਇਸ ਲਈ ਤੁਸੀਂ ਧਰਨਾ ਚੱਕ ਲਓ, ਤੁਹਾਡੇ ਸਾਰੇ ਮਸਲਿਆਂ ਦਾ ਹੱਲ, ਸਾਰੇ ਸਵਾਲਾਂ ਦਾ ਜਵਾਬ ਉਸ ਖਰੜੇ 'ਚ ਹੋਊਗਾ। ਨਵੀਂ ਖੇਤੀ ਨੀਤੀ ਲਿਆ ਰਹੇ ਹਾਂ, ਪੰਜਾਬ ਦੇ ਕਿਸਾਨਾਂ ਦਾ ਭਲਾ ਹੋ ਜਾਣਾ, ਬੱਲੇ ਬੱਲੇ ਹੋ ਜਾਣੀ। ਤੇ ਕਹਿੰਦੇ ਜੀ ਜਥੇਬੰਦੀਆਂ ਮੁੱਖ ਮੰਤਰੀ ਦੇ ਭਰੋਸੇ ਤੇ ਪੰਜਾਬ ਪਰਤ ਗਈਆਂ। ਪੰਜਾਬ ਵਾਪਸ ਪਰਤਣ ਤੋਂ ਬਾਅਦ ਜਿਹੜਾ 30 ਸਤੰਬਰ ਨੂੰ ਖਰੜਾ ਜਾਰੀ ਕਰਨ ਦਾ ਦਾਅਵਾ ਕੀਤਾ ਸੀ, ਵਾਅਦਾ ਕੀਤਾ ਸੀ, ਕਹਿੰਦੇ ਜੀ ਸਰਕਾਰ ਕਹਿੰਦੀ ਅਸੀਂ ਲਓ ਜੀ ਵਾਅਦਾ ਪੁਗਾਤਾ, ਅਸੀਂ ਤਾਂ 16-17 ਤਰੀਕ ਨੂੰ ਜਾਰੀ ਕਰਤਾ ਜੀ ਆਪਣਾ ਖਰੜਾ। ਸੋ ਜਿੱਦਾਂ ਹੀ ਉਹ ਖਰੜਾ ਜਨਤਕ ਹੋਇਆ, ਉਹਦੇ ਤੇ ਚਰਚਾ ਸ਼ੁਰੂ ਹੋ ਗਈ, ਮੰਥਨ ਸ਼ੁਰੂ ਹੋ ਗਿਆ, ਸਮੀਖਿਆ ਸ਼ੁਰੂ ਹੋ ਗਈ, ਵਿਚਾਰਾਂ ਸ਼ੁਰੂ ਹੋ ਗਈਆਂ। ਵੈਸੇ ਅਜੇ ਜਥੇਬੰਦੀਆਂ ਦਾ ਪੱਖ ਖੁੱਲ੍ਹ ਕੇ ਆਉਣਾ ਬਾਕੀ ਆ, ਪਰ ਮੁੱਢਲੇ ਜਿਹੜੇ ਰੁਝਾਨ ਆ ਰਹੇ ਨੇ ਉਹਦੇ ਹਿਸਾਬ ਨਾਲ ਲੱਗ ਰਿਹਾ ਕਿ ਸਰਕਾਰ ਦੀ ਤਜਵੀਜ਼ ਤਾਂ ਚੰਗੀ ਆ, ਬਸ਼ਰਤੇ ਉਹਨੂੰ ਅਮਲੀ ਜਾਮਾ ਪਹਿਨਾਇਆ ਜਾਵੇ। ਜਿਵੇਂ ਇਹਦੇ ਵਿੱਚ ਖਾਸੀਆਂ ਤਜਵੀਜ਼ਾਂ ਨੇ ਕਿ ਵੀ ਖੇਤ ਮਜ਼ਦੂਰਾਂ ਤੇ ਖੁਦਕੁਸ਼ੀ ਪੀੜਤ ਪਰਿਵਾਰਾਂ ਨੂੰ 10 ਲੱਖ ਤੱਕ ਦਾ ਮੁਆਵਜ਼ਾ ਰਾਸ਼ੀ, ਇਸੇ ਤਰ੍ਹਾਂ ਖੇਤੀ ਮੋਟਰ ਕਨੈਕਸ਼ਨ ਹੈ ਜਿਹੜਾ ਉਸ ਨੂੰ ਸੋਲਰ ਸਿਸਟਮ 'ਚ ਬਦਲ ਕੇ ਗ੍ਰਿਡ ਨਾਲ ਜੋੜਨਾ ਹੈ, ਫਿਰ ਹਰੇਕ ਸਹਿਕਾਰੀ ਸਭਾ ਨੂੰ ਘੱਟੋ ਘੱਟ 1 ਏਕੜ ਢੁਕਵੀਂ ਪੰਚਾਇਤੀ ਜਾਂ ਸਰਕਾਰੀ ਜ਼ਮੀਨ ਅਲਾਟ ਕਰਨਾ, ਫਿਰ ਪੇਂਡੂ ਸਹਿਕਾਰੀ ਸਭਾ ਦੇ ਵਿੱਚ ਛੋਟੇ ਪੈਮਾਨੇ ਤੇ ਕੋਹਲੂ ਸਥਾਪਿਤ ਕਰਕੇ ਖੁਦ ਆਪਣੇ ਰੁਜ਼ਗਾਰ ਪੈਦਾ ਕਰਨਾ, ਸੂਬੇ 'ਚ 13 ਨਵੇਂ ਸੈਂਟਰ ਆਫ ਐਕਸੀਲੈਂਸ ਦੀ ਸਥਾਪਿਤ ਕਰਨਾ, ਝੋਨੇ ਦੀ ਲੰਬੇ ਸਮੇਂ ਵਾਲੀ ਜਿਹੜੀ ਪੈਦਾਵਾਰ ਹੈ ਉਹ ਬੀਜ ਨੂੰ, ਹੈ ਨਾ, ਉਹ ਕਿਸਮ ਨੂੰ ਦੂਰ ਕਰਨਾ, ਉਹ ਰੋਕ ਲਾਉਣਾ, ਉਹਦੇ ਤੇ ਪੱਕੀ ਰੋਕ ਲਾਈ ਜਾ ਸਕਦੀ ਹੈ। ਘੱਟੋ ਘੱਟ 30% ਜ਼ਮੀਨੀ ਪਾਣੀ ਬਚਾਉਣ ਦੇ ਲਈ ਕਵਾਇਦ ਨੀਤੀਗਤ ਟੀਚਾ ਨਿਰਧਾਰਤ ਕੀਤਾ ਗਿਆ। ਇਹ 'ਚ ਇਹ ਵੀ ਹੈ ਕਿ ਪਾਣੀ ਬਚਾਓ ਨਗਦ ਇਨਾਮ ਪਾਓ, ਇਹੋ ਜਿਹੀ ਯੋਜਨਾ ਵੀ ਹੈ। ਫਿਰ ਪੰਜਾਬ ਨੂੰ ਬੀਜ ਹੱਬ ਤੇ ਮਸ਼ੀਨਰੀ ਹੱਬ ਬਣਾਉਣਾ, ਕਿਉਂਕਿ ਬੀਜ ਆਉਣ ਵਾਲੇ ਸਮੇਂ 'ਚ ਇੱਕ ਵੱਡੀ ਜੱਦੋ-ਜਹਿਦ ਦਾ ਪਹਿਲੂ ਬਣਨਾ। ਫਿਰ ਗੈਰ, ਮਤਲਬ ਬਿਨਾਂ ਰਸਾਇਣਾਂ ਤੋਂ, ਬਿਨਾਂ ਛਿੜਕਾਅ ਤੋਂ, ਜ਼ਹਿਰੀਲੀਆਂ ਤੋਂ, ਉਹ ਤੋਂ ਬਿਨਾਂ ਖੇਤੀ ਕਰਨ ਦੀ ਪਹਿਲ ਕਦਮੀ ਹੈ। ਫਿਰ ਕਿਹੜੇ ਖੇਤਰ 'ਚ ਝੋਨਾ ਬੀਜਣਾ ਹੈ, ਕਿੱਥੇ ਮੱਕੀ ਬੀਜਣੀ ਹੈ, ਕਿੱਥੇ ਗੰਨੇ ਦੀ ਪੈਦਾਵਾਰ ਹੋ ਸਕਦੀ ਹੈ, ਕਿੱਥੇ ਪਿਆਜ਼ ਆਲੂ ਹੋ ਸਕਦੇ ਨੇ, ਕਿੱਥੇ ਸਬਜ਼ੀਆਂ ਲਈ ਸਹੀ ਹੈ, ਕਿੱਥੇ ਦੁਬਾਰਾ ਮੁੜ ਕੇ ਕਪਾਹ ਵਾਲੇ ਪਾਸੇ ਮੁੜਨਾ ਹੈ, ਜਾਂ ਮੂੰਗੀ ਪਹਿਲਾਂ ਬੀਜੀ ਜਾਂਦੀ ਸੀ ਜਾਂ ਹਰਹਰ ਬੀਜੀ ਜਾਂਦੀ ਸੀ, ਉਹਦੇ ਤੇ ਆਉਣਾ ਹੈ। ਉਹਦੇ ਲਈ ਫਿਰ MSP ਵਾਲੀ ਤਜਵੀਜ਼ ਹੈਗੀ ਹੈ ਕਿ ਜਿੰਨੀਆਂ ਫਸਲਾਂ ਤੇ MSP ਉਹ ਦੇਣ ਦੇ ਲਈ ਕੇਂਦਰ ਨਾਲ ਰਾਬਤਾ ਕਰਕੇ ਉਸ ਨੂੰ ਅਮਲੀ ਜਾਮਾ ਪਹਿਨਾਵਾਂਗੇ। ਇਹ ਯੋਜਨਾ ਤੇ ਕੰਮ ਹੈਗਾ। ਵੈਸੇ ਪੰਜਾਬ ਸਰਕਾਰ ਨੇ ਕਿਸੇ ਸਮੇਂ ਦਮ ਭਰਿਆ ਸੀ, ਅਸੀਂ ਮੂੰਗੀ ਸਾਰੀ ਚੱਕਾਂਗੇ, ਅਸੀਂ ਗੰਨੇ ਵਾਲਾ ਮਸਲਾ ਨਿਬੇੜ ਦਾਂਗੇ। ਗੰਨੇ ਵਾਲੇ ਮਸਲੇ ਵੀ ਨਹੀਂ ਨਿਬੜੇ, ਮੂੰਗੀ ਵਾਲਾ ਵੀ ਨਹੀਂ ਮਿਲਿਆ, ਮੁਆਵਜ਼ੇ ਵੀ ਨਹੀਂ ਪੂਰੇ ਮਿਲੇ। ਪਰ ਹੁਣ ਇਹਦੇ ਵਿੱਚ MSP ਦਾ ਜ਼ਿਕਰ ਜ਼ਰੂਰ ਹੈਗਾ। ਇਸੇ ਤਰ੍ਹਾਂ ਆਪਣੀ ਫਸਲ ਬੀਮਾ ਯੋਜਨਾ ਲਈ ਫਸਲ ਬੀਮਾ ਫੰਡ ਰੱਖਾਂਗੇ, ਕਹਿੰਦੇ ਜੀ, ਫੰਡ ਰੱਖਣ ਦੀ ਤਜਵੀਜ਼ ਤੇ ਗੱਲ ਹੈਗੀ ਹੈ। 5 ਏਕੜ ਦੀ ਮਾਲਕੀ ਵਾਲੇ ਕਿਸਾਨਾਂ ਤੋਂ ਇਲਾਵਾ ਖੇਤ ਮਜ਼ਦੂਰਾਂ ਨੂੰ 60 ਸਾਲ ਦੀ ਉਮਰ ਹੋਣ ਤੇ ਕਹਿੰਦੇ ਜੀ ਪੈਨਸ਼ਨ ਸਕੀਮ ਹੈਗੀ ਆ।
ਹੈਂ। ਫਿਰ ਨਰੇਗਾ ਦੇ ਤਹਿਤ ਸਮਾਂ ਵਧਾਉਣ ਵਾਲਾ ਪਹਿਲੂ ਹੈਗਾ, ਹੈਂ। ਇਸੇ ਤਰ੍ਹਾਂ 5 ਏਕੜ ਦੀ ਮਾਲਕੀ ਵਾਲੇ ਕਿਸਾਨਾਂ ਦੇ ਲਈ ਵਿਸ਼ੇਸ਼ ਕਰਜ਼ਾ ਮਾਫੀ ਦੀ ਸਕੀਮ ਹੈਗੀ। ਪਰ ਬਿਜਲੀ ਸਬਸਿਡੀ ਨੂੰ ਲੈ ਕੇ ਖੇਤੀ ਨੀਤੀ ਚੁੱਪ ਹੈ, ਉਸ ਮਸਲੇ ਤੇ ਕੋਈ ਨਹੀਂ ਬੋਲਦੀ। ਹਾਂ, ਕਿੰਨੂ ਕਿੱਥੋਂ ਪੈਦਾ ਕਰਨਾ, ਮੱਕੀ ਜੇ ਪੁਆਧ 'ਚ ਹੋ ਸਕਦੀ ਆ, ਹੈਂ, ਗੰਨਾ ਕਿੱਥੇ ਹੋ ਸਕਦਾ, ਜੇ ਦੁਆਬੇ 'ਚ ਆਲੂ ਹੋ ਸਕਦਾ ਹੈ, ਹੈ ਨਾ, ਮਾਲਵੇ ਵਾਲੇ ਪਾਸੇ ਜਾ ਕੇ, ਹੈ ਨਾ, ਮਤਲਬ ਕਿ ਅਸੀਂ ਜੀ ਆਹ ਕਪਾਹ ਵਾਲੇ ਪਾਸੇ ਮੁੜ ਕੇ ਜਾ ਸਕਦੇ ਹਾਂ, ਦਾਲਾਂ ਵਾਲੇ ਪਾਸੇ ਜਾ ਸਕਦੇ ਹਾਂ। ਸੋ ਇਸ ਤਰ੍ਹਾਂ ਹੀ ਮਾਝੇ ਵਾਲੇ ਪਾਸੇ ਕਿੱਥੇ ਕਿੱਥੇ ਅਸੀਂ ਝੋਨੇ ਨੂੰ ਰੱਖ ਸਕਦੇ ਹਾਂ, ਹੈਂ। ਇਸ ਲਈ ਇਸ ਤਰੀਕੇ ਨਾਲ ਮਤਲਬ ਕਿ ਇਹਦੇ ਉੱਤੇ ਕੰਮ ਹੋਇਆ ਤੇ ਇਹ ਖੇਤੀ ਨੀਤੀ ਦੇ ਰਾਹੀਂ ਇਹ ਦਮ ਭਰਨ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਆ ਕਿ ਇਹਦੇ ਅਮਲੀ ਜਾਮਾ ਪਹਿਨਾਉਣ ਤੋਂ ਬਾਅਦ ਤੁਸੀਂ ਬਦਲਵੀਆਂ ਫਸਲਾਂ ਵੱਲੋਂ ਵੀ ਜਾਓਗੇ ਤਾਂ ਤੁਹਾਨੂੰ ਪ੍ਰਤੀ ਏਕੜ ਓਨਾ ਕੁ ਲਾਭ ਹੋਊਗਾ ਜਿੰਨਾ ਹੁਣ ਝੋਨੇ ਨਾਲ ਹੁੰਦਾ। ਅਜਿਹੀ ਖੇਤੀ ਨੀਤੀ ਦਾ ਖਰੜਾ ਇੱਕ ਵਾਰ 2013 ਚ ਬਾਦਲ ਸਰਕਾਰ ਵੀ ਲਿਆਈ ਸੀ, ਪਰ ਉਸ ਨੂੰ ਅੰਤਮ ਰੂਪ ਨਹੀਂ ਦੇ ਸਕੀ। ਅਜਿਹੀ ਖੇਤੀ ਨੀਤੀ ਦਾ ਖਰੜਾ 2018 ਚ ਕੈਪਟਨ ਸਰਕਾਰ ਵੀ ਲਿਆਈ ਸੀ, ਪਰ ਉਸ ਨੂੰ ਅਮਲੀ ਜਾਮਾ ਨਹੀਂ ਪਹਿਨਾ ਸਕੀ। ਤੇ ਹੁਣ ਵਾਲੀ ਮੌਜੂਦਾ ਸਰਕਾਰ ਨੂੰ ਵੀ 2.5 ਸਾਲ ਤਾਂ ਲੰਘ ਗਏ ਤੇ 2.5 ਸਾਲ ਦਾ ਵਕਫਾ ਬਚਿਆ। ਤੇ ਅਜੇ ਤਾਂ ਇਸ ਪਹਿਲੂ ਤੇ ਪੇਚ ਫਸਣਾ ਕਿ ਬਾਈ ਖੇਤੀ ਨੀਤੀ ਦਾ ਜਿਹੜਾ ਖਰੜਾ 210 ਕੁ ਪੰਨਿਆਂ ਦਾ ਇਹ ਖੇਤੀ ਨੀਤੀ ਦਾ ਖਰੜਾ ਜਿਹੜਾ ਜਾਰੀ ਕੀਤਾ, ਸਾਰੇ ਹੀ ਅੰਗਰੇਜ਼ੀ 'ਚ। ਖੇਤੀ ਨੀਤੀ ਪੰਜਾਬ ਦੀ, ਪੰਜਾਬ ਸਰਕਾਰ ਨੇ ਤਿਆਰ ਕਰਾਈ। ਉਹ ਸਰਕਾਰ ਜਿਹੜੀ ਕਹਿੰਦੀ ਸੀ ਸਰਕਾਰ ਦਾ ਹਰ ਕੰਮ ਪੰਜਾਬੀ 'ਚ ਹੋਊਗਾ, ਬੋਰਡ ਤਖਤੀਆਂ ਪੰਜਾਬੀ 'ਚ ਲਿਖੋ, ਕੰਮ ਪੰਜਾਬੀ 'ਚ ਕਰੋ, ਤੇ ਉਹ ਸਰਕਾਰ ਦਾ ਖਰੜਾ ਅੰਗਰੇਜ਼ੀ 'ਚ ਆਇਆ। ਤੇ ਹੁਣ ਉਸ ਨੂੰ ਜਥੇਬੰਦੀਆਂ ਖੋਕਣਗੀਆਂ ਜਾਂ ਤਾਂ ਪਹਿਲਾਂ ਅਨੁਵਾਦਕ ਲੱਭਣ ਕਿ ਵੀ ਸਰਕਾਰ ਇਹ ਕੰਮ ਨਾਲੇ ਕਰਨ, ਜੇ ਅੰਗਰੇਜ਼ੀ ਵਾਲੇ ਹੀ ਮਾਹਰ ਸੀ ਤੁਹਾਡੇ ਕੋਲ ਤਾਂ ਤੁਸੀਂ ਪੰਜਾਬੀ ਵਾਲੇ ਮਾਹਰ ਵੀ ਬਿਠਾ ਲੈਂਦੇ ਭਾਈ, ਚਾਰ ਨੂੰ ਰੁਜ਼ਗਾਰ ਦੇ ਦਿੰਦੇ। ਚਲੋ ਹੁਣ ਇਸ ਖੇਤੀ ਨੀਤੀ ਤੇ ਚਰਚਾ, ਇਹਦੇ ਨਾਲ ਇਹ ਵੀ ਪਹਿਲੂ ਹੈ ਕਿ ਹੋ ਸਕਦਾ ਇਹਦੇ ਨਾਲ ਝੋਨੇ ਹੇਠੋਂ ਰਕਬਾ ਵੀ ਘਟ ਜਾਵੇ। 15 ਲੱਖ ਹੈਕਟਰ ਰਕਬਾ ਕਹਿੰਦੇ ਘਟ ਸਕਦਾ ਜੇਕਰ ਸਰਕਾਰ ਦੀ ਨੀਅਤ ਚੰਗੀ ਹੋਈ। ਵੈਸੇ ਸਰਕਾਰ ਇਹਦੇ ਵਿੱਚੋਂ ਕਹਿੰਦੀ ਹੈ ਕਿ ਆੜ੍ਹਤੀਆਂ ਨੂੰ ਵੀ ਅਸੀਂ ਬਾਹਰ ਕਰਨ ਵਾਲੀ ਤਜਵੀਜ਼ ਤੇ ਕੰਮ ਕਰ ਰਹੇ ਹਾਂ, ਤੇ ਪਰ ਬਿਜਲੀ ਸਬਸਿਡੀ ਵਾਲੇ ਮਾਮਲੇ ਤੇ ਗੋਲਮੋਲ ਗੱਲ ਕਰ ਗਈ, ਚੁੱਪ ਕਰ ਗਈ। ਖੇਤੀ ਕਨੈਕਸ਼ਨਾਂ ਦੇ ਉੱਤੇ ਸੋਲਰ ਸਿਸਟਮ ਦੇ ਰਾਹੀਂ ਗ੍ਰਿਡਾਂ ਨਾਲ ਜੋੜਨਾ, ਇੰਨੀ ਤਾਂ ਗੱਲ ਕਰ ਗਈ, ਪਰ ਸਬਸਿਡੀ ਵਾਲੇ ਮਾਮਲੇ ਤੇ ਵੀ ਚੁੱਪ ਹੈ। ਤੇ ਆੜ੍ਹਤੀਆਂ ਨੂੰ ਬਾਹਰ ਕਰਨ ਵਾਲੀ ਮਾੜੀ ਜਿਹੀ ਤਜਵੀਜ਼ ਛੂਹ ਕੇ ਇਹ ਵੀ ਫਿਕਰਮੰਦੀ ਪੈਦਾ ਕਰਤੀ ਕਿਤੇ ਮੁੜ ਕੇ ਕੇਂਦਰ ਦੇ ਰਾਹਾਂ ਤੇ ਚੱਲਦੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਤਾਂ ਨਹੀਂ ਸੌਂਪਣੀ ਪੰਜਾਬ ਦੀ ਖੇਤੀ, ਪੰਜਾਬ ਦੇ ਖੇਤ, ਪੰਜਾਬ ਦੀ ਕਿਸਾਨੀ। ਇਹ ਵੀ ਸਵਾਲ ਖੜ੍ਹਾ ਹੈ। ਚਲੋ ਉਧਰ ਹਰਿਆਣਾ 'ਚ ਪੂਰਾ ਚੋਣ ਮਾਹੌਲ ਭਖਿਆ, 1000 ਦੇ ਕਰੀਬ ਉਮੀਦਵਾਰ ਰਹਿ ਗਏ ਨੇ। ਹੈਂ, ਕਾਂਗਰਸ ਆਪਣੀ ਜਦੋਜਹਿਦ 'ਚ ਹੈ, ਭਾਜਪਾ ਆਪਣੀ ਜਦੋਜਹਿਦ 'ਚ ਹੈ, ਸਥਾਨਕ ਪਾਰਟੀਆਂ ਆਪਣੀਆਂ ਲੱਗੀਆਂ। ਆਮ ਆਦਮੀ ਪਾਰਟੀ ਕਹਿੰਦੇ ਕੇਜਰੀਵਾਲ ਦਿੱਲੀ ਤੋਂ ਵਿਹਲੇ ਹੋ ਗਏ, ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ, ਅੱਜ ਕੱਲ੍ਹ 'ਚ ਸਹੁੰ ਚੁੱਕ ਲੈਣੀ ਹੈ ਉਹਨੇ। ਉਹ ਤੋਂ ਬਾਅਦ ਕਹਿੰਦੇ ਕੇਜਰੀਵਾਲ ਜੀ ਕਹਿੰਦੇ ਮੈਂ ਘਰ ਵੀ ਛੱਡ ਦੇਣਾ, ਮੈਂ ਤਾਂ ਫਿਰ ਐਂ ਸਧਾਰਨ ਬੰਦੇ ਵਾਂਗ ਵਿਚਰੂੰਗਾ ਤੇ ਇਸ ਲਈ ਮੇਰਾ ਪੂਰਾ ਜ਼ੋਰ ਹਰਿਆਣਾ 'ਚ ਹੋਊਗਾ। ਤੇ ਪੰਜਾਬ ਸਰਕਾਰ ਵੀ ਸਾਰੀ ਹਰਿਆਣੇ ਪਹੁੰਚੀ ਹੋਈ ਹੈ। ਕੀ ਮੰਤਰੀ, ਕੀ ਐਮਐਲਏ, ਕੀ ਚੇਅਰਮੈਨ ਹੈ, ਸਾਰੀ ਸਰਕਾਰ ਉੱਥੇ ਹੈ। ਪਰ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਥੋੜ੍ਹੀ ਠੀਕ ਨਹੀਂ ਹੈ। ਕਹਿੰਦੇ ਦਿੱਲੀ ਤੋਂ ਪਰਤਦੇ ਹੋਏ ਏਅਰਪੋਰਟ ਤੇ ਹਾਲਤ ਖਰਾਬ ਹੋਈ, ਥੋੜ੍ਹੀ ਜਿਹੀ ਸਿਹਤ ਵਿਗੜੀ, ਬੈਠ ਗਏ ਸੀ, ਪਤਾ ਨਹੀਂ ਅੜਕ ਗਏ ਸੀ, ਪਤਾ ਨਹੀਂ ਡਿੱਗ ਪਏ ਸੀ, ਪਤਾ ਨਹੀਂ ਲੜਖੜਾ ਗਏ ਸੀ, ਹੈ ਨਾ। ਤੇ ਕਹਿੰਦੇ ਇਹੋ ਜਿਹਾ ਕੋਈ ਮਾਮਲਾ ਨਹੀਂ, ਬਸ ਸਿਹਤ ਹੀ ਠੀਕ ਨਹੀਂ ਹੈ, ਅੰਦਰੂਨੀ ਸੱਟਾਂ ਵੀ ਨੇ।
ਅੰਦਰੂਨੀ ਸੱਟ ਕਿਹੜੀ ਹੈ? ਕੀ ਦਿੱਲੀ ਬੋਲਣ ਨਹੀਂ ਦਿੱਤਾ? ਕੀ ਹਰਿਆਣਾ ਦੇ ਵਿੱਚ ਸਾਰਾ ਕੰਮ ਸੰਦੀਪ ਪਾਠਕ ਦੇ ਹੱਥ ਚਲਾ ਗਿਆ? ਕੀ ਭਗਵੰਤ ਮਾਨ ਔਰ ਹਾਈ ਕਮਾਂਡ 'ਚ ਕੋਈ ਨਾਰਾਜ਼ਗੀ ਹੈ? ਕੀ ਭਗਵੰਤ ਮਾਨ ਦੀ ਸਿਹਤ ਵਿਗੜੀ ਹੈ ਜਾਂ ਆਦਤ ਵਿਗੜੀ ਹੈ? ਇਸ ਪਹਿਲੂ ਤੇ ਵੀ ਚਰਚਾ। ਇਹ ਸਭ ਦੇ ਦਰਮਿਆਨ ਹਰਿਆਣਾ ਦੀਆਂ ਡਿਊਟੀਆਂ ਲੱਗ ਰਹੀਆਂ, ਸੰਦੀਪ ਪਾਠਕ ਲਾ ਰਹੇ ਨੇ। ਜਿਹੜੇ ਐਮਐਲਏ ਮੰਤਰੀਆਂ ਨੂੰ ਜਿਹੜੇ ਹਲਕੇ ਸੌਂਪੇ ਨੇ, ਕਹਿੰਦੇ ਉਹਨਾਂ ਨੂੰ ਹਦਾਇਤ ਹੋ ਗਈ ਕਿ ਬਿਨਾਂ ਦੱਸੇ ਤੁਸੀਂ ਹਲਕਾ ਛੱਡ ਕੇ ਨਹੀਂ ਜਾਣਾ। ਮਤਲਬ ਪੰਜਾਬ ਲਵਾਰਸ ਛੱਡ ਦੇਣਾ ਪਰ ਹਲਕਾ ਨਹੀਂ ਛੱਡਣਾ, ਪੂਰਾ ਜ਼ੋਰ ਅਜਮਾਇਸ਼ ਹਰਿਆਣੇ ਚੱਲਣਾ। ਸੋ ਦੇਖਦੇ ਹਾਂ ਜੀ ਕੀ ਬਣਦਾ, ਇਸ ਪਹਿਲੂ ਦੀ ਵੀ ਚਰਚਾ ਖੂਬ ਹੈ।